ਮੈਂ ਤਾਂ ਤੈਨੂੰ ਫੋਨ ਕੀਤਾ, ਮੈਂ ਕਿਹਾ ਸੋਸ਼ਲ ਮੀਡੀਆ ਤੇ ਹੀ ਪਾ ਦਾਂਗਾ। ਹਾਂ, ਨਹੀਂ ਬੈਠੇ ਹੋ, ਮੈਂ ਖੋਸਲਾ ਨੂੰ ਬੁਲਾਇਆ ਸੀ, ਮੈਂ ਕਿਹਾ ਪ੍ਰੈਸ ਵਾਲੇ ਚਲੋ ਸਾਡੀ ਭੈਣ ਆਈ ਹੈ, ਮੈਂ ਕਿਹਾ ਚਲੋ ਉਹਦੀ ਮਦਦ ਕਰੀਏ ਜਿੰਨੀ ਹੋ
ਸਰ, ਕੀ ਨਾਮ ਹੈ ਜੀ ਆਪਣਾ?
ਦੀਪਕ ਕੁਮਾਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਲਕਾਣੇ ਮਹੱਲੇ।
ਹਾਂਜੀ, ਕੀ ਗੱਲ ਕੀ ਹੋਈ ਹੈ? ਤੁਸੀਂ ਅੱਜ ਪ੍ਰੈਸ ਮੀਟਿੰਗ ਕੀਤੀ ਹੈ, ਅਭੀ ਜੀ ਨੇ ਵੀ ਆਪਣੀ ਸਮੱਸਿਆ ਬਾਰੇ ਦੱਸਿਆ ਕਿ ਸਾਰਾ ਮਾਮਲਾ ਕੀ ਹੈ?
ਉਹ ਸਾਡੇ ਇੱਕ ਏਜੰਟ ਆ ਜੀ ਨਕੋਦਰ ਦਾ, ਟੁੱਟ ਕਲਾਂ ਦਾ, ਉਹ ਤੋਂ ਪੇਮੈਂਟ ਲੈਣੀ ਸੀਗੀ ਅਤੇ ਮੈਂ SSP ਦੇ ਪੇਸ਼ ਹੋਇਆ ਸੀਗਾ ਅਤੇ ਉਹਨਾਂ ਨੇ ਮਾਰਕ ਨਹੀਂ ਕੀਤੀ ਪਹਿਲੇ 2 ਮਹੀਨੇ, ਫਿਰ ਮਾਰਕ ਕੀਤੀ, ਉਹਨਾਂ ਨੇ ਫਾਈਲ ਹੀ ਕਲੋਜ਼ ਕਰਤੀ।
ਫਾਈਲ ਕਲੋਜ਼ ਕਰਤੀ, ਮਤਲਬ ਕਿੱਦਾਂ ਕਿੱਦਾਂ ਫਾਈਲ ਕਲੋਜ਼?
ਉਹਨਾਂ ਨੇ ਕੋਈ ਰੀਜ਼ਨ ਨਹੀਂ ਦੱਸਿਆ, ਕੁਛ ਵੀ ਨਹੀਂ, ਅਤੇ ਉਹਨਾਂ ਨੇ ਫਾਈਲ 'ਚ ਉਹ ਲਿਖਿਆ ਸੀਗਾ ਵੀ ਇਹ ਬੰਦੇ ਪਹੁੰਚੇ ਨਹੀਂ ਇੱਥੇ।
ਤਾਂ ਪਰ ਤੁਸੀਂ ਗਏ ਸੀ?
ਹਾਂਜੀ, ਅਸੀਂ ਜਾਂਦੇ ਸੀਗੇ, 2 ਦਿਨ ਬਾਅਦ, 3 ਦਿਨ ਬਾਅਦ ਜਾਂਦੇ ਹੀ ਕਹਿੰਦੇ ਹਾਲੇ ਮਾਰਕ ਨਹੀਂ ਹੋਈ, ਮਾਰਕ ਨਹੀਂ ਹੋਈ। ਮਾਰਕ ਉਹਨੇ 2 ਮਹੀਨੇ ਲਾ ਦਿੱਤੇ।
ਇਹ ਕਿਹੜੀ ਬ੍ਰਾਂਚ ਨੂੰ ਤੁਹਾਡੀ ਕੰਪਲੇਂਟ ਮਾਰਕ ਹੋਈ ਸੀ?
ਆਪਣੇ ਉੱਥੇ SSP office, 4 number building.
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਦੁਬਾਰਾ?
ਮੈਂ ਉੱਥੇ ਦੁਬਾਰਾ ਗਿਆ ਸੀ ਫਾਈਲ ਰੀਓਪਨ ਕਰਾਉਣ ਅਤੇ ਉਹ ਕਹਿੰਦੇ ਵੀ ਇਹਦੀ ਕਾਪੀ ਆ, ਉਹ ਇੱਕ ਕਢਵਾਉਣੀ ਆ। ਉੱਥੋਂ ਮੈਂ ਗਿਆ ਸੀਗਾ ਫਾਈਲ ਕਢਵਾਉਣ ਫਿਰ, ਅਤੇ ਉਹ ਮੈਡਮ ਬੈਠੇ ਸੀ ਉੱਥੇ, ਉਹ ਕਹਿੰਦੇ ਵੀ ਡਾਕਖਾਨੇ ਜਾ ਕੇ ਟਿਕਟਾਂ ਲਿਆਉਣੀ ਪੈਣੀਆਂ ਵਾ ਅਤੇ ਇੱਕ ਫਾਰਮ ਲੱਗਣਾ ਨਾਲ, ਉਹ ਲਵਾ ਦਿਓ ਵੀ 100 ਰੁਪਏ ਦਾ ਫੀਸ ਆ। ਮੈਂ 100 ਰੁਪਏ ਉੱਥੇ ਪੇ ਕੀਤਾ, ਹਾਲੇ ਤੱਕ ਕੋਈ ਉਹਨਾਂ ਨੇ ਪੇਪਰ ਨਹੀਂ ਕਢਾ ਕੇ ਦਿੱਤਾ।
ਨਹੀਂ ਤਾਂ ਇਸ ਸੰਬੰਧੀ ਦੁਬਾਰਾ ਕੋਈ ਕੰਪਲੇਂਟ SSP ਸਾਹਿਬ ਨੂੰ ਦਿੱਤੀ?
ਨਹੀਂ, ਉਹ ਫਾਰਮ ਮੰਗਦੇ ਸੀ, ਫਾਰਮ ਫਿਰ ਨਾਲ ਅਟੈਚ ਕਰਕੇ ਫਿਰ ਹੋਣੀ।
ਤਾਂ ਹੁਣ ਤੋਂ ਮੰਗ ਕੀ ਕਰਦੇ ਹੋ? ਕਿਸ ਤਰੀਕੇ ਨਾਲ ਤੁਸੀਂ ਇਨਸਾਫ ਚਾਹੁੰਦੇ ਹੋ?
ਮੈਂ ਕਹਿੰਦਾ ਵੀ ਜੋ ਮੇਰੀ ਰਕਮ ਆ ਉਹ ਮੈਨੂੰ ਦਿੱਤੀ ਜਾਵੇ।
ਅਭੀ ਜੀ, ਕੀ ਮਾਮਲਾ ਕੀ ਹੈ ਜਿਹਨੂੰ ਲੈ ਕੇ ਕਹਿ ਲਓ ਕਿ ਇੱਕ ਪਰਿਵਾਰ ਆਇਆ ਵਾ ਤੁਹਾਡੇ ਕੋਲ, ਤਾਂ ਅੱਜ ਤੁਸੀਂ ਪ੍ਰੈਸ ਮੀਟਿੰਗ ਕੀਤੀ ਹੈ?
ਦੇਖੋ ਜੀ, ਮੈਂ ਸਮੇਂ-ਸਮੇਂ ਤੇ ਆਪਣੇ ਦਫ਼ਤਰ ਦੇ ਵਿੱਚ ਸੰਗਤ ਦਰਸ਼ਨ ਵੀ ਕਰਦਾ ਰਹਿੰਦਾ ਵਾਂ। ਹਲਕੇ ਦੇ ਵਿੱਚ ਵਿਚਰਦੇ ਹੋਏ ਮੇਰੇ ਕੋਲ ਲੋਕ ਜਿਹੜੇ ਆਪਣੀ ਸਮੱਸਿਆਵਾਂ ਲੈ ਕੇ ਆਉਂਦੇ ਆ। ਇਹ ਜਿਹੜੀ ਸਮੱਸਿਆ ਵਾ ਨਾ, ਇਹ ਬੜੀ ਕਾਮਨ ਆ, ਜਿਹਦੇ ਵਿੱਚ ਬੜੇ ਸਾਰੇ ਲੋਕਾਂ ਦੇ ਨਾਲ ਸ਼ੋਸ਼ਣ ਹੁੰਦਾ ਵਾ। ਅੱਜ ਦੇ ਸਮੇਂ 'ਚ ਹਰ ਬੰਦਾ ਚਾਹੁੰਦਾ ਮੈਂ ਆਪਣੇ ਪਰਿਵਾਰ ਨੂੰ ਚੰਗਾ ਜੀਵਨ ਦੇਵਾਂ, ਆਪਣੇ ਪਰਿਵਾਰ 'ਚ ਬੱਚਿਆਂ ਨੂੰ ਆਪਣੇ ਜਿਹੜਾ ਵਾ ਚੰਗਾ ਫਿਊਚਰ ਦੇਵਾਂ। ਉਹਨੂੰ ਦੇਖਦੇ ਹੋਏ ਬੰਦਾ ਕਹਿੰਦਾ ਵਾ ਕਿ ਮੈਂ ਜਿਹੜੀ ਮਿਹਨਤ ਇੱਥੇ ਕਰ ਰਿਹਾ, ਮੈਂ ਬਾਹਰ ਜਾ ਕੇ ਮਿਹਨਤ ਕਰਾਂ ਤਾਂ ਕਿ ਮੈਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਾਂ। ਪਰ ਹੁੰਦਾ ਕੀ ਆ, ਅੱਜ ਦੇ ਸਮੇਂ 'ਚ ਜਿਹੜੇ ਛੋਟੀ ਕੰਟਰੀਆਂ ਜਾਣਾ ਚਾਹੁੰਦੇ ਆ ਲੋਕ, ਇਹੋ ਜਿਹੇ ਬਹੁਤ ਸਾਰੇ ਜਿਹੜੇ ਆ ਨੈਕਸਸ ਦੇ ਵਿੱਚ ਸ਼ਿਕਾਰ ਹੋ ਜਾਂਦੇ ਆ। ਜਿਹੜੇ ਨੈਕਸਸ 'ਚ ਬੈਠੇ ਆ, ਅਨਆਥੋਰਾਈਜ਼ਡ, ਅਨਲਾਇਸੈਂਸਡ ਜਿਹੜੇ ਲੋਕ ਆ, ਇੱਕ ਦੂਜੇ ਦਾ ਰੈਫਰੈਂਸ ਦੇ ਕੇ ਇਹੋ ਜਿਹੇ ਭੋਲੇ ਭਾਲੇ ਦੀਪਕ ਜੀ ਵਰਗੇ ਲੋਕਾਂ ਦਾ ਸ਼ਿਕਾਰ ਕਰਦੇ ਆ। ਇੱਕ ਦੇਖੋ, ਇੱਕ ਇਨਸਾਨ ਜਿਹੜਾ ਪਹਿਲੋਂ ਵੀ ਬਾਹਰ ਰਹਿ ਕੇ ਆਇਆ ਹੋਵੇ, ਉਹ ਜਦੋਂ ਵਾਪਸ ਆਉਂਦਾ, ਇਹਨਾਂ ਦਾ ਦੋਸਤ ਸੀ ਕੋਈ, ਕੀ ਨਾਮ ਸੀ ਜੀ ਉਹਦਾ? ਮਨਿੰਦਰ ਸਿੰਘ ਨਾਮ ਸੀਗਾ। ਉਹ ਇਹਨਾਂ ਨੂੰ ਵਰਗਲਾ ਲੈਂਦਾ ਵਾ। ਉਹ ਕਹਿੰਦਾ ਵਾ ਕਿ ਚਲੋ ਮੈਂ ਵੀ ਬਾਹਰ ਜਾਣਾ, ਤੁਹਾਨੂੰ ਵੀ ਜਿਹੜੇ ਮੇਰੇ ਨੋਨ ਆ ਕੋਈ, ਉਹਨਾਂ ਕੋਲ ਲਿਜਾ ਕੇ ਤੁਹਾਡਾ ਵੀ ਬਾਹਰ ਦਾ ਵੀਜ਼ਾ ਲਵਾਉਣਾ ਵਾ। ਕੀ ਨਾਂ ਸੀ ਜੀ ਜਿਹਨੂੰ ਪੈਸੇ ਦਿੱਤੇ ਸੀਗੇ?
ਵਿਕਰਮ।
ਵਿਕਰਮ ਜੀ ਨੂੰ ਪੈਸੇ ਦਿੱਤੇ ਸੀ, ਨਕੋਦਰ ਹਲਕਾ ਪੈਂਦਾ ਵਾ। ਉਹਦਾ ਹੀ ਵਾਈਫ ਜੋ ਕਿ ਖੁਦ ਨੂੰ ਸਰਪੰਚ ਦੱਸਦੇ ਆ, ਜਿਨ੍ਹਾਂ ਅਕਾਊਂਟ 'ਚ ਸਾਡੀ ਭੈਣ ਜਿਹੜੀ ਆ ਉਹਨਾਂ ਨੇ ਪੈਸੇ ਪਾਏ। ਕਿਸ ਅਕਾਊਂਟ 'ਚ ਪੈਸੇ ਪਾਏ ਜੀ, ਕਿਸ ਨਾਮ ਤੇ?
ਅਮਨਦੀਪ ਰਾਣੀ ਆ, ਜਿਹਦੇ ਅਕਾਊਂਟ 'ਚ ਇਹਨਾਂ ਨੇ ਵਾਈਟ ਮਨੀ ਜਿਹੜੀ ਆ ਇੱਕ ਨੰਬਰ ਦੇ ਵਿੱਚ ਪੈਸੇ ਪਾਏ ਆ, ਜਿਹਦੇ ਲਈ ਨਾ ਉਹ ਬਾਹਰ ਭੇਜਿਆ ਜਾਣਾ ਸੀਗਾ। ਉਹ ਜਦੋਂ ਇਹਨਾਂ ਨੇ ਫੋਨ ਕੀਤੇ 2023 ਤੋਂ ਲੈ ਕੇ ਹੁਣ 2025 ਵੀ ਅਗਸਤ ਆ ਗਿਆ, ਜਦੋਂ ਉਹਨੂੰ ਫੋਨ ਕਰਦੀ ਅਮਨਦੀਪ ਨੂੰ, ਕਹਿੰਦੇ ਜਿਹਨੂੰ ਪੈਸੇ ਦਿੱਤੇ ਉਹਦੇ ਨਾਲ ਗੱਲ ਕਰੋ। ਉਲਟਾ ਉਹ ਧੌਂਸ ਦਿੰਦੇ ਸੀ ਕਿ ਮੈਂ ਪਿੰਡ ਦੀ ਸਰਪੰਚ ਵਾਂ, ਤੇ ਸਾਡੀ ਭੈਣ ਜਦੋਂ ਫੋਨ ਕਰਦੀ ਸੀ ਉਹਨੂੰ ਕੋਈ ਵੀ ਜਿਹੜਾ ਉਹ ਹੱਥ ਪੱਲਾ ਨਹੀਂ ਫੜਾਇਆ ਜਾਂਦਾ ਸੀ। ਸੋ ਇਹੋ ਜਿਹੇ ਲੋਕ ਜਿਹੜੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਦੂਜੇ ਪਾਸੇ ਜਿਹੜੀ 2023 ਤੋਂ ਇੱਕ ਦਰਖਾਸਤ ਦਿੱਤੀ ਹੋਵੇ, ਮੰਨ ਲਓ ਇਹ ਤੇ ਵਿਚਾਰਾ ਪਰਿਵਾਰ ਮੇਰੇ ਤੱਕ ਪਹੁੰਚ ਕਰ ਲਈ, ਤੁਹਾਡੇ ਮੀਡੀਆ ਦਾ ਸਾਥ ਮਿਲ ਗਿਆ। ਇਹੋ ਜਿਹੇ ਕਿੰਨੇ ਲੋਕ ਆ ਜਿਹੜੇ ਐਂਟੀ ਫਰੋਡ ਜਿਹੜਾ ਕਪੂਰਥਲੇ 'ਚ ਆ, ਉਹਨਾਂ ਦੇ ਕੁਝ ਮਾੜੇ ਅਧਿਕਾਰੀਆਂ ਦੀ ਭੇਟ ਚੜ੍ਹ ਕੇ ਉਹ ਖੱਜਲ ਖਰਾਬ ਹੋ ਰਿਹਾ। ਅੱਜ ਦੇ ਸਮੇਂ 'ਚ ਲੋਕ ਜਿਨ੍ਹਾਂ ਕੋਲ ਰੋਟੀ ਕਮਾਉਣ ਲਈ ਸਮਾਂ ਉਨਾ ਕੁ ਵਾ, ਜਿਹੜੇ ਕਿ ਆਪਣੇ ਹੈਂਡ ਟੂ ਮਾਊਥ ਆ, ਉਹ ਦੱਸੋ ਦਫ਼ਤਰਾਂ ਦੇ ਚੱਕਰ 2-2 ਸਾਲ ਕਿੱਦਾਂ ਲਾਊਗੇ? ਉਲਟਾ ਜਿਹੜੀ ਆ ਇਹ ਦਾਖਲ ਦਫ਼ਤਰ ਜਿਹੜੀ ਰਿਪੋਰਟ ਆ 'ਚ ਲਿਖ ਦਿੱਤਾ ਗਿਆ ਕਿ ਜਿਹੜੀ ਇਹ ਸਾਡੀ ਭੈਣ ਵਾ ਉਹਨੂੰ ਫੋਨ ਕੀਤੇ ਆ, ਪੂਜਾ ਰਾਣੀ ਹੈ ਨਾ, ਪੂਜਾ ਰਾਣੀ ਨੂੰ ਫੋਨ ਕੀਤੇ, ਪੂਜਾ ਰਾਣੀ ਸਾਨੂੰ ਕੋਈ ਜਿਹੜਾ ਵਾ ਸਾਨੂੰ ਰਿਸਪੋਂਸ ਨਹੀਂ ਦਿੱਤਾ। ਤੇ ਪੂਜਾ ਰਾਣੀ ਵਿਚਾਰੀ ਜਿਹੜੀ ਦੱਸ ਰਹੀ ਆ ਕਿ ਕਹਿੰਦੀ ਕਿ ਮੈਨੂੰ ਤਾਂ ਇੱਕ ਵੀ ਪਰਵਾਨਾ ਹੀ ਨੋਟ ਹੋਇਆ। ਹੁਣ ਇਹ ਦੱਸੋ ਜੇ ਕਿਸੇ ਦੇ ਬਿਆਨ ਹੀ ਨਹੀਂ ਹੋਏ ਤੇ ਦਫ਼ਤਰ ਦਾਖਲ ਜਿਹੜੀ ਆ ਰਿਪੋਰਟ ਕਿੱਦਾਂ ਹੋ ਗਈ? ਤੁਸੀਂ ਉਹ 'ਚ ਮੈਂਸ਼ਨ ਕਰਦੇ ਕਿ ਪੂਜਾ ਰਾਣੀ ਨੂੰ ਨਹੀਂ ਬੁਲਾਇਆ ਗਿਆ ਜਾਂ ਪੂਜਾ ਨੂੰ ਬੁਲਾਇਆ ਗਿਆ ਜਾਂ ਦੂਜੀ ਪਾਰਟੀ ਨੂੰ ਨਹੀਂ ਬੁਲਾਇਆ ਗਿਆ ਜਾਂ ਉਹਨੂੰ ਬੁਲਾਇਆ ਗਿਆ, ਉਹ ਪਤਾ ਲੱਗਦਾ। ਤੁਸੀਂ ਆਪਣੀ ਜਾਨ ਛਡਾਉਣ ਦੇ ਮਾਰੇ ਕਿ ਕੋਈ ਜਿਹੜੀ ਦਰਖਾਸਤ ਆ ਉਹ ਪੈਂਡਿੰਗ ਨਾ ਰਹਿ ਜੇ ਤੇ ਤੁਹਾਡਾ ਜਿਹੜਾ ਮਹਿਕਮਾ ਵਾ ਐਂਟੀ ਫਰੋਡ ਦਾ ਉਹ ਜਿਹੜਾ ਵਾ ਸੁਰਖੀਆਂ 'ਚ ਬਣਿਆ ਰਹੇ ਕਿ ਸਾਡੀ ਦੇਖੋ ਜੀ 100 'ਚੋਂ 100 ਜਿਹੜੀ ਆ ਸਾਡੀ ਰਿਪੋਰਟ ਜਿਹੜੀ ਆ ਪੈਂਡਿੰਗ ਜਿਹੜੀ ਨਹੀਂ ਹੁੰਦੀ, ਸਾਡੀਆਂ ਰਿਪੋਰਟਾਂ ਜਿਹੜੀਆਂ ਔਨ the record ਜਿਹੜੀਆਂ ਸਹੀ ਜਿਹੜੀਆਂ ਵਾ ਖਤਮ ਹੋ ਜਾਂਦੀਆਂ ਵਾ। ਫਿਰ ਉਹਦੇ ਕਰਕੇ ਜਲਦਬਾਜ਼ੀ 'ਚ ਜਿਹੜੀ ਆ ਦਫ਼ਤਰ ਦਾਖਲ ਜਿਹੜੀ ਰਿਪੋਰਟ ਕਰ ਦਿੱਤੀ। ਸੋ ਮੈਂ ਚਾਹੁੰਦਾ ਨਾਲ ਦੀ ਨਾਲ ਜਿਨ੍ਹਾਂ ਲੋਕਾਂ ਨੇ ਇਹਨਾਂ ਦੀ ਦਰਖਾਸਤ ਤੇ ਕਾਰਵਾਈ ਨਹੀਂ ਕੀਤੀ ਉਹਨਾਂ ਤੇ ਵੀ ਇਨਕੁਆਇਰੀ ਬੈਠੇ, ਨਾਲ ਦੀ ਨਾਲ ਜਲਦ ਹੀ ਇਹਨਾਂ ਨੂੰ ਐਸਐਸਪੀ ਸਾਹਿਬ ਕੋ, ਗੌਰਵ ਜੀ ਕੋ ਬੇਨਤੀ ਕਰਕੇ ਇਹਨਾਂ ਦੀ ਦਰਖਾਸਤ ਦੁਬਾਰਾ ਰੀਓਪਨ ਕਰਾਵਾਂਗੇ ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲੇ।